ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਆਹ ਤੁਹਾਨੂੰ ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਤੁਹਾਨੂੰ ਵਿਖਾਉਣੀ ਆ, ਤੇ ਕੋਈ ਸੱਜਰ ਸੂਈਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ, ਤੇ ਕੋਈ ਬਿਲਕੁਲ ਤਿਆਰ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਹੁਣ ਗੱਲਬਾਤ ਕਰਦੇ ਆ ਵੀਰ ਜੀ ਉਹਨਾਂ ਨਾਲ। ਤੇ ਆ ਵੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਅੱਜ ਫੇਰ ਮੱਝਾਂ ਲੱਭ ਲੱਭ ਕੇ ਲਿਆਂਦੀਆਂ ਜੀ, ਚੁਣ ਚੁਣ ਕੇ।
ਮੱਝਾਂ ਬੜੀ ਚੰਗੀਆਂ।
ਅੱਛਾ, ਅੱਜ ਇੱਕ ਤੋਕੜ ਗੱਭਣ ਚੰਗੇ ਰਿਕਾਰਡ ਵਾਲੀ ਹੈ ਹਨ।
ਹਾਂਜੀ, ਚੰਗੇ ਰਿਕਾਰਡ ਵਾਲੀ, ਬਹੁਤ ਰਿਕਾਰਡ ਵਾਲੀ ਮਹੀਂ ਆ।
ਠੀਕ ਆ, ਚਲੋ ਨਾਮ ਦੱਸ ਦੇ ਕਰੇ
ਹਾਂਜੀ, ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਕਰ ਲਈਏ।
ਹਾਂਜੀ,
ਫੱਬਦੀ ਆ ਜਿਹੜੀ ਪੂਰੀ ਰਾਜੀ ਆ।
ਲੋੜਾ
ਕਿੰਨਾ ਚਿਰ ਹੋ ਗਿਆ ਇਸ ਸੂਈ ਨੂੰ?
ਸੋ ਇਹਨੇ ਵੀ ਵੀਰ ਜੀ ਹਫਤਾ ਹੋਈ ਗਿਆ ਜੋ ਕੱਟਾ ਜੇ ਮਗਰ।
ਅੱਛਾ,
ਹਾਂਜੀ, ਆ ਬੋਲਾ
ਆ ਜਿਹੜਾ ਕੱਟਾ ਨੀਲੀ ਦਾ ਕੱਟਾ ਇਹਦੇ ਮਗਰ। ਤੇ ਕਿੰਨਾ ਦੁੱਧ ਕਰ ਗਈ ਤਿਆਰ?
ਆਪ ਵੇਖੋ, ਨੀਲੀ ਪਿਓਰ ਨਿਸ਼ਾਨੀ। ਦੁੱਧ ਇਹਦੇ ਕੋਲ ਵੀਰ ਜੀ ਗਿਆਰਾਂ ਬਾਰਾਂ ਕਿਲੋ ਹੋਣਾ।
ਅੱਛਾ,
ਇਹਦਾ ਚਵਾਈ ਲੱਗੀ ਆ, ਕੋਈ ਨਿਆਣਾ ਭਾਈ ਚੋਲੇ ਜਿੱਦਾਂ ਦੀ ਚੋਣ ਲੱਗੀ ਆ।
ਕਿੰਨਾ ਕੁ ਕਰੀ ਜਾਊਗੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਝੋਟੀ ਚਵਾ ਜੂਗੀ,
ਅੱਛਾ, ਤੇਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਰੀ ਜੇ।
ਚਵਾ ਜੂਗੀ। ਉਹਨੇ ਮੈਲਾ ਮੂਲਾ ਮਾਰਿਆ ਤੇ ਬਾਕੀ ਇੱਧਰ ਵੇਖੋ ਕੀ ਚੀਜ਼ਾਂ ਲੱਗੀਆਂ ਝੋਟੀ 'ਚ।
ਹੁਣ ਜਿਹੜਾ ਵਾ ਗਿਆਰਾਂ ਤੋਂ ਬਾਰਾਂ ਲੀਟਰ ਦੇ ਵਿੱਚ ਜਿਹੜਾ ਕਹਿੰਦੇ ਵੀ ਹੈਗਾ।
ਵੇਖੋ ਵੇਖੋ
ਹਾਂ, ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤਾਂ।
ਗਾਂ ਨੂੰ ਵੇਖੋ ਲੇਵਾ ਕਿੰਨਾ, ਗਾੜ ਹੀ ਬੜੀ ਇਹਦੀ ਤੇ।
ਗਾਂ ਨਾਲ ਵੀ ਹਵਾਨਾ ਚੰਗਾ ਆ ਤੇ ਹਵਾਨਾ ਪਛਾਣ ਵੀ ਚੰਗਾ। ਬਾਕੀ ਬਿੱਲੀਆਂ ਅੱਖਾਂ ਲਈ ਆ, ਚਿਹਰਾ ਵੀ ਜਿਹੜਾ ਇਹਦਾ ਕਾਫੀ ਖੂਬਸੂਰਤ ਹੈ।
ਦੇਖੋ ਸਾਰੀਆਂ ਨਿਸ਼ਾਨੀਆਂ ਵੇਖੋ, ਪਿੱਛੇ ਵਿਖਾਓ ਨਿਸ਼ਾਨੀਆਂ ਨਿਸ਼ੂਨੀਆਂ ਸਭ।
ਬਾਕੀ ਅਲੱਗ ਜਿਹਾ ਪ੍ਰਿੰਟ ਆ, ਸੋਹਣੀ ਲੱਗਦੀ ਆ।
ਲੇਵਾ ਵੇਖੋ ਝੋਟੀ ਦਾ, ਥਾਣ ਵੇਖੋ ਕਿੱਦਾਂ ਕਿੱਥੇ ਲੱਗਾ ਆ। ਆ ਲੈ ਲਾ ਉਧਰ ਨੂੰ
ਲੈ ਜਾ।
ਐਂ।
ਬਾਕੀ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਪਿੱਛੋਂ ਜਿੱਥੋਂ ਵੀ ਆਈ ਆ ਚੰਗੀ ਸਾਂਭ ਤੋਂ ਆਈ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤਾਂ ਫੇਰ ਤੋਂ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ।
ਪਿਓਰ ਨੀਲੀ ਦੀ ਆ ਵੀਰ ਜੀ।
ਹਾਂ, ਦੇਖ ਸਕਦੇ ਥਾਣੇ ਦੇ ਇੱਕ ਵਾਰੀ।
ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਜਾਇਜ਼ ਜਿਹਾ?
ਮੁੱਲ ਵੀਰ ਜੀ ਇਹੋ ਜਿਹੀ ਚੀਜ਼ ਬੜੀ ਔਖੀ ਲੱਭਦੀ ਆ।
ਇਹ ਆ ਵੀ ਇਹੋ ਜਿਹੀਆਂ ਥੋੜ੍ਹੀਆਂ ਘੱਟ, ਇਹ ਆ ਵੀ ਦਸਾਂ ਮੱਝਾਂ 'ਚ ਇਹ ਬੱਝੀ ਹੋਵੇ ਤਾਂ ਸਭ ਤੋਂ ਪਹਿਲਾਂ ਇੱਥੇ ਨਿਗਾਹ ਜਾਣੀ ਹੈ, ਜਿਹੋ ਜਿੰਨਾਂ ਦਾ ਰੰਗ ਰੂਪ ਆ।
ਹਾਂਜੀ, ਤੇ ਅਗਲੇ ਬੰਨੇ ਵੇਖੋ ਥਣ ਵੀ ਇੱਕ ਚਿੱਟਾ ਜੇ, ਹਵਾਨੇ ਤੇ ਵੀ ਡੱਬ ਪੂਰੇ ਜੇ,
ਹਾਂਜੀ, ਇਹ ਵੱਖਰੀ ਦਿਸੂਗੀ ਬਾਕੀ ਮੱਝਾਂ 'ਚ ਬੱਝੀ।
ਤੇ ਬਾਕੀ ਚਵਾਈ ਲੱਗੀ ਹੈ ਕਿਤੇ ਕੱਲ ਨੂੰ ਗੱਲਾਂ ਕੋਈ ਆ ਜੇ ਕੋਈ ਸਾਈ ਵਾਲੀ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਆ। ਅੱਛਾ, ਕਿੰਨੇ ਦੀ ਫਿਰ ਦੇ ਦਈਏ?
ਹਾਂਜੀ, ਝੋਟੀ ਦੇ ਦਈਏ ਲੱਖ ਦੀ,
ਕਰ ਦਈਏ ਕੋਈ ਦੋ ਤਿੰਨ ਹਜ਼ਾਰ ਮਾਨ।
ਦੱਸੋ ਕਿੰਨਾ ਕਰਦੀ ਹੈ?
ਪਚਾਨਵੇਂ ਦੀ,
ਨੱਬੇ ਹਜ਼ਾਰ ਦੀ ਝੋਟੀ ਦਈਏ,
ਹਜ਼ਾਰ ਛੱਡ ਦਈਏ।
ਪਚਾਸੀ ਹਜ਼ਾਰ ਦੀ ਝੋਟੀ ਦੇਣੀ।
ਅੱਛਾ, ਪਚਾਸੀ ਹਜ਼ਾਰ ਦੀ।
ਇਹੋ ਜਿਹਾ ਹੀਰਾ ਮਿਲੂਗਾ ਨਾ ਕਦੇ, ਪਚਾਸੀ ਹਜ਼ਾਰ ਦੀ ਦੇਣੀ ਆ।
ਠੀਕ ਹੈ, ਪਚਾਸੀ ਹਜ਼ਾਰ ਦੀ।
ਹਾਂਜੀ, ਤੋਕੜੀ ਵੀਰ ਜੀ ਇਹੋ ਜਿਹੀ ਪੈਂਹਠ ਸੱਤਰ ਹਜ਼ਾਰ ਦੀ ਝੋਟੀ ਆ, ਵੀਹ ਹਜ਼ਾਰ ਉਹਦਾ ਝੋਟੀ ਇਹੋ ਜਿਹੀ ਮਾਰਕੀਟ ਨਾਲੋਂ ਮਹਿੰਗੀ ਮਿਲਦੀ ਆ।
ਬਾਕੀ ਇਹ ਆ ਵੀ ਇਹਨਾਂ ਦਾ ਬਾਕੀਆਂ ਨਾਲ ਫਰਕ ਹੁੰਦਾ ਵਾ ਥੋੜ੍ਹਾ ਰੇਟ ਦਾ, ਕਿਉਂਕਿ ਅਲੱਗ ਹੁੰਦੀਆਂ ਚੀਜ਼ਾਂ, ਘਰੇ ਬੱਝੀਆਂ ਵੀ ਚਲੋ ਸੋਹਣੀਆਂ ਲੱਗਦੀਆਂ। ਤੇ ਇੱਕ ਆ ਵੀ ਜਿਹੜੀ ਇਹ ਇਹ ਵੀ ਮੱਝ ਭਾਰੀ ਆ ਪੂਰੀ, ਚੰਗੇ ਭਾਰੇ ਕੱਦ ਵਜਨ 'ਚ।
ਇਹ ਵੀ ਸੂਈ ਜੇ ਤਾਜੀ, ਇਹ ਪੰਜਾਂ ਛੇ ਦਿਨਾਂ ਦੀ ਸੂਈ ਜੇ ਵੀਰ ਜੀ।
ਇਹਦੇ ਕੋਲ ਦੁੱਧ ਕਿੰਨਾ ਆ
ਦੁੱਧ ਵੀਰ ਜੀ ਕੋਈ ਗਿਆਰਾਂ ਕਿਲੋ ਹੋਊਗਾ।
ਤਿਆਰ ਜਿਹੜਾ ਮੌਕੇ ਤੇ?
ਚੋ ਕੇ ਕੋਈ ਤਸੱਲੀ ਕਰਕੇ ਖੜੇ, ਥੱਲੇ ਬਹਿ ਕੇ ਤਸੱਲੀ ਕਰੇ ਕਦਾਂ ਦੀ ਚੋਣਾਂ ਲੱਗੀਆਂ ਇਹ।
ਇਹ ਕਿੰਨਾ ਕਰੀ ਜਾਵੇ ਦੁੱਧ?
ਦੁੱਧ ਵੀਰ ਜੀ ਵੀ ਤੇਰਾਂ ਕਿਲੋ ਦੇ ਜੂਗੀ, ਡੇਅਰੀ ਵਾਲੇ ਦੇ ਮਤਲਬ ਦੀ ਮਹੀਂ ਵੱਡੀ ਆ।
ਭਾਰੀ ਆ ਮੱਝ ਜਿਹੜੀ, ਭਾਰੇ ਪੱਲੇ ਦੀ ਆ। ਥਣ ਇਹਦੇ ਵੀ ਦੇਖ ਸਕਦੇ ਜੇ।
ਪਸਮਾ ਗਿਆ ਜਿਹੜਾ ਥਣ ਕਰਦੀ ਕਿਤੇ ਧਾਰ ਹੈ ਕਿਤੇ ਕੱਲ ਨੂੰ ਮੇਰਾ ਕੋਈ ਭੂਰ ਛੱਟਣਾ ਫਿਰ ਮਹੀਂ ਦੇ ਹੋਊਗਾ। ਜੇ ਕੋਈ ਇਹਦੇ ਮਹੀਂ ਮੇਰੇ ਤੇ ਭੂਰ ਛੱਟਾ ਨਿਕਲ ਆਵੇ, ਕਿਰਾਇਆ ਵੀ ਗੱਡੀ ਦਾ ਮੈਂ ਦਊਂਗਾ, ਸਾਈ ਨਾ ਡਾਲਰ ਰੁਪਈਏ ਮੋੜਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਚੱਲ ਤੋਰ, ਵੇਖੋ ਝੋਟੀ
ਥੱਲੇ ਇਹ ਵੀ ਸਫਾਈ ਹੈ ਜਿੰਨੀ ਵੀ।
ਤਾਜੀ ਸੂਈ ਪੰਜਾਂ ਛੇਆਂ ਦਿਨਾਂ ਦੀ ਅਜੇ ਵੀ। ਅਜੇ ਕੱਚਾ ਦੁੱਧ ਹੈ, ਜਦੋਂ ਦੁੱਧ ਤੇ ਆ ਗਈ ਮੈਂ ਤੇਰਾਂ ਕਿਲੋ ਚੌਦਾਂ ਕਿਲੋ ਦੇ ਸਕਦੀ ਹੈ ਜਿਹੜੀ ਮਹੀਂ ਆ।
ਆਹ ਹਵਾਨਾ ਇਹਦਾ ਵੀ ਇੱਕ ਵਾਰੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ। ਬਾਕੀ ਚੰਗਾ ਸੋਹਣਾ ਹਵਾਨਾ ਦਿਖਾਉਂਦੀ ਹੈ। ਇਹ ਆ ਵੀ ਕੱਦ ਵਜਨ ਦੀ ਚੰਗੀ ਆ, ਬੇਲ ਦੀ ਚੰਗੀ ਆ।
ਵੇਖੋ ਲਿਆ
ਕਿੰਨਾ ਫਿਰ ਮੁੱਲ ਇਹਦਾ?
ਮਹੀਂ ਤੇ ਵੱਡੀ ਵੀਰ ਜੀ, ਮਹੀਂ ਦੇ ਵੇਖਣ ਨੂੰ ਭਾਵੇਂ ਨੱਬੇ ਦੀ ਪਚਾਨਵੇਂ ਜਿੰਨੇ ਮਰਜ਼ੀ ਵੇਚਦੀ ਏ, ਚਲੋ ਭਾਅ ਨਾਲ ਲਈ ਆ, ਪਚਾਸੀ ਹਜ਼ਾਰ ਦੀ ਦੇ ਦਈਏ।
ਹਾਂਜੀ ਹਾਂਜੀ। ਅੱਛਾ, ਇਹ ਪਚਾਸੀ ਦੇ ਦੇਣੀ ਆ।
ਹਾਂਜੀ, ਦੱਸੋ ਕਿੰਨੀ ਕਰਦੀ ਏ?
ਕਰ ਦਈਏ ਦੋ ਤਿੰਨ ਹਜ਼ਾਰ ਛੋਟ, ਪੂਰੇ ਅੱਸੀ ਦੀ।
ਅੱਸੀ ਚ ਵੀ ਹਜ਼ਾਰ ਛੱਡ ਦਾਂਗੇ, ਹਜ਼ਾਰ ਛੋੜ ਕਰ ਦਾਂਗੇ, ਪਰ ਇਹ ਭਾਅ ਦੀ ਮਹੀਂ ਨਾ ਕਿਤੇ ਮਿਲੂਗੀ।
ਅੱਛਾ, ਅੱਸੀ ਜਾਂ ਹਜ਼ਾਰ ਛੱਡ ਦੇ।
ਵੇਖੋ ਮਹੀਂ ਦਾ ਕੱਦ ਕੱਢ, ਥੱਲੇ ਕੋਈ ਚੋ ਕੇ ਤਸੱਲੀ ਕਰਕੇ ਖੜੇ, ਦਸ ਗਿਆਰਾਂ ਕਿਲੋ ਦੁੱਧ ਤਿਆਰ ਹੋ ਜੇ, ਕੱਚਾ ਦੁੱਧ ਆ ਜੇ, ਚਵਾ ਕੇ ਦੇਣਾ ਆ।
ਇਹ ਆ ਵੀ ਗਿਆਰਾਂ ਲੀਟਰ ਜਿਹੜਾ ਹੁਣ ਚਵਾ ਦੋਗੇ ਮੌਕੇ। ਮਗਰ ਕੀ ਆ ਇਹਦੇ?
ਮਗਰ ਇਹਦੇ ਕਟਾ।
ਮਗਰ ਇਹਦੇ ਕੱਟਾ ਕੂਲਾ ਹੀ ਆ ਬੱਚਾ, ਉਹ ਵੀ ਤੁਹਾਨੂੰ ਦਿਖਾ ਦਈਏ। ਆਹ ਜਿਹੜਾ ਬੱਚਾ ਆ। ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਪਹਿਲਾ ਸੂਆ ਦਿਖਾਉਣੀ ਆ ਸੂਈ,
ਹੈਲੋ, ਹਾਂਜੀ ਹਾਂਜੀ,
ਸੋਹਣੀ ਝੋਟੀ ਹੈ ਇਹ ਵੀ।
ਵੇਖੀ ਵੇਖੀ
ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਇਹ ਆ ਵੀ ਕੱਦ ਬੇਲ ਦੀ ਇਹ ਵੀ ਚੰਗੀ ਉਮਰ ਦੇ ਹਿਸਾਬ ਨਾਲ।
ਖਲੋੜਾ
ਦੱਸ ਦਿਓ ਇਹਦੇ ਬਾਰੇ ਵੀਰ ਜੀ।
ਵੀਰ ਜੀ ਨੂੰ ਸਤਵਾਂ ਦਿਨ ਜੇ ਸੂਈ ਨੂੰ, ਇਹਦਾ ਰਾਤ ਦਾ ਕੱਲ ਦੀ ਨਾ ਸ਼ਾਮਾਂ ਦੀ ਕੱਟੀ ਮਰ ਗਈ ਆ।
ਅੱਛਾ। ਅੱਛਾ,
ਬਾਕੀ ਸਾਡੀ ਝੋਟੀ ਮੈਲਾ ਨਾ ਮਾਰੇ ਖੇਤ ਦੇ ਘਰੇ, ਲੱਦ ਕੇ ਲੈ ਆਵੇ, ਮੈਲਾ ਨਾ ਝੋਟੀ ਮਾਰੇ।
ਠੀਕ ਆ।
ਝੋਟੀ ਵੀ ਛੱਡ ਦਾਂਗੇ ਤੇ ਰੁਪਈਏ ਵੀ ਸਾਰੇ ਵਾਪਸ ਕਰਾਂਗੇ।
ਅੱਛਾ, ਇਹ ਆ ਵੀ ਬਾਕੀ ਵੀ ਜਦੋਂ ਬਿਲਕੁਲ ਤਾਜ਼ੀ ਸੂਈ ਸੀ ਉਦੋਂ ਵੀ ਇਹਦੀ ਵੀਡੀਓ ਪਈ ਆ ਆਪਣੇ ਬੱਚੇ ਦੇ ਨਾਲ, ਹਨਾ?
ਹਾਂਜੀ, ਵੀਡੀਓ ਪਈ ਆ। ਦੁੱਧ ਵੀਰ ਜੀ ਇਹਦੇ ਥੱਲੇ ਝੋਟੀ ਥੱਲੇ ਦਸੇ ਹੀ ਕਿਲੋ ਹੁਣ ਤਿਆਰ ਹੋਊਗਾ। ਅਰੇ ਮੈਲਾ ਨਹੀਂ ਝੋਟੀ ਨੇ ਮਾਰਿਆ, ਸਤਵਾਂ ਦਿਨ ਜੇ ਸੂਈ ਨੂੰ।
ਤਿਆਰ।
ਉਹ ਭੂਸ਼ੀ ਬਣਾਈ ਕੇ ਇੱਦਾਂ ਗਿਆ, ਇੱਦਾਂ ਧਾਰ ਤੇ ਮਿਲਦੀ, ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ ਲੱਗ ਲਿਆ।
ਅੱਛਾ, ਉਹ ਉਹ ਬੁਸ਼ੀ ਸਾਹਮਣੇ ਟੰਗੀ ਆ। ਤੇ ਜਦੋਂ ਦੁੱਧ ਵਾਜੂਗੀ ਤੇ।
ਦੁੱਧ ਵੀਰ ਜੀ ਬਾਰਾਂ ਕਿਲੋ ਝੋਟੀ ਨੇ ਦੇਣਾ ਆ।
ਅੱਛਾ।
ਬੱਚੇ ਨੂੰ ਨਾ ਦੁੱਧ ਜ਼ਿਆਦਾ ਛੱਡਦਾ ਨੇ ਮੁੰਡੇ ਨੂੰ, ਆਵਾਜ਼ ਹੀ ਲੱਗ ਗਈ ਤੇ ਬੱਚਾ ਮਰ ਗਿਆ ਕੱਲ ਦਾ।
ਅੱਛਾ, ਬਾਕੀ ਇੱਕ ਬਰਸਾਤਾਂ ਵੀ ਆਉਂਦੀਆਂ ਵਾ।
ਹਾਂਜੀ
ਆਹ ਦੇਖ ਸਕਦੇ ਬੁਸ਼ੀ ਦਾ ਪੂਰਾ ਕਰਦੀ ਆ। ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਬੁਸ਼ੀ ਗਾੜੀ ਕਰਕੇ,
ਹਾਂਜੀ, ਧਾਰ ਦੇ ਆਉਣੇ ਪਤਾ ਨਹੀਂ ਵੇਖੋ।
ਤੇ ਇਸ ਤਰ੍ਹਾਂ ਹੀ ਜਿਹੜਾ ਵਾ ਧਾਰ ਤੇ ਗਿੱਜੀ ਆ।
ਬਾਕੀ ਇਹ ਨਹੀਂ ਜਿਹੜਾ ਮਰਜੀ ਹਲੇ ਵੀ ਲੰਘ ਜਾਓ ਭਾਵੇਂ ਝੋਟੀ ਦੇ।
ਠੀਕ ਆ।
ਲੰਘ
ਮੇਨ ਵਾਧਾ ਇਹ ਆ ਵੀ ਹੈਗੀ ਸੱਜਰ ਆ ਤੇ ਹੈਗੀ ਠੰਡੀ ਸੀਲ ਆ।
ਵੇਖੋ
ਬੱਚਾ ਭਾਵੇਂ ਮਰ ਵੀ ਗਿਆ ਵਾ ਤੇ ਕੋਈ ਗੱਲ ਨਹੀਂ, ਸਾਰਾ ਸੂਆ ਅਜੇ ਨੇ ਦੁੱਧ ਚਵਾਉਣਾ।
ਲੰਘ ਜਾ।
ਲੰਘ ਜਾ।
ਲੈ ਲੈ ਕੇ ਪਏ।
ਪਸਮ ਗਈ ਜੀ ਵੀਰ ਜੀ?
ਹਾਂਜੀ, ਇੱਧਰ ਵੇਖੋ, ਇੱਧਰ ਮੁੰਡਾ ਭਾਈ ਥੱਲੇ ਲੰਘ ਦੇਖਦਾ ਝੋਟੀ ਨੂੰ, ਪਰਵਾਹ ਹੀ ਨਹੀਂ ਕੋਈ ਉਹਨੂੰ।
ਹਾਂ, ਠੀਕ ਆ।
ਹਾਂ ਹਾਂ, ਇੰਨੀ ਡੰਡੀ ਆਏ ਨਾ ਵੇਖੋ, ਉਸੇ ਨੇ ਪਸੂਗੀ।
ਲੰਘਿਆ ਹੀ ਨਹੀਂ ਮੈਂ ਕਿੱਥੇ ਆ।
ਦਿਖਾ ਦੋ ਵੀਰ ਜੀ ਚਵਾ।
ਹਾਂ, ਪੂਰਾ ਪਸਮਾ।
ਮੰਮਾ ਲੋਕਾਂ ਨੇ ਪੁੱਛਣਾ ਝੋਟੀ ਥੱਲੇ
ਪਸਮਨ ਦਈ ਹਲੇ ਆਉਣੀ ਸ਼ੁਰੂ ਹੋ ਗਈ ਹੈ।
ਬਸ ਉਂਗੀ ਆ।
ਵੇਖੋ ਵੇਖੋ ਕਿਤੇ ਜਵਾਬ ਝੋਟੀ ਦਾ,
ਚੋ ਡੰਡਿਆ ਫਰਸ਼ ਖਰਾਬ ਕਰਨੀ
ਬਹੁਤ ਜਵਾਬ ਆ।
ਬੜਾ ਚੋਰਾਂ।
ਵੇਖੋ
ਠੀਕ ਹੈ ਜੀ, ਚਲੋ ਖੋਲੋ ਫਿਰ, ਤੋਰ ਦੀ। ਆ ਦੇਖ ਸਕਦੇ ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ ਆ।
ਵੇਖੋ ਥਣ ਕੱਢਦੀ ਝੋਟੀ, ਝੋਟੀ ਚੀਜ਼ ਬੂਛੀ ਟੰਗ ਪਹਿਲਾਂ ਪਾਏ।
ਬੈਠਾ ਉਤਰ ਜਾ ਥੱਲੇ
ਵੀਰ ਜੀ ਉੱਠ ਉੱਠ ਕੇ ਬੋ, ਇੱਧਰ ਵੇਖੋ,
ਹੁਣ ਚੁੱਕਤੀ ਆ ਮੈਂ
ਠੀਕ ਹੈ।
ਉੱਠ ਉੱਠ ਕੇ ਬੋ।
ਉੱਤੇ ਨਹੀਂ ਲੈ ਚਲੇ, ਗੇਟ ਤੇ ਬੰਦ ਹੁੰਦੇ ਆ ਤੇ
ਇਹ ਝੋਟੀ ਪਿੱਛੋਂ ਖਾਓ
ਬਾਹਰ ਨੂੰ ਲੈ ਜਾ ਬਾਹਰ ਨੂੰ।
ਬਾਕੀ ਚਿਹਰੇ ਤੋਂ ਵੀ ਸੋਹਣੀ ਆ ਤੇ ਥੱਲਿਆਂ ਵੀ ਚੰਗੀ ਬਣੀ। ਬਾਕੀ ਇਹ ਆ ਵੀ ਕੋਈ ਵੀਰ ਆਣ ਕੇ ਜਿਹੜਾ ਵੇਖੂਗਾ ਪਸੰਦ ਆਊਗੀ।
ਝੋਟੀ। ਦੁੱਧ ਵੀਰ ਜੀ ਸਾਨੂੰ ਨਹੀਂ ਬਸ ਬਾਰਾਂ ਕਿਲੋ ਹੀ ਝੋਟੀ ਨੂੰ ਦੁੱਧ ਦੇਣਾ ਹੈ। ਵੇਖੋ ਕੀ ਥਣ ਕੜਾ ਕੜਾ ਮੋਟਾ ਲਗਾ ਝੋਟੀ ਨੂੰ।
ਬਾਰਾਂ ਲੀਟਰ ਦੁੱਧ
ਇਹ ਦੰਦਾਂ ਦੀ ਝੋਟੀ ਆ,
ਦੰਦ ਵਿਖਾ ਦਈਏ।
ਚੌਗੀ ਆ ਜੀ।
ਆਏ ਚੌਕੀ
ਵੇਖੋ ਝੋਟੀ,
ਆ ਦੇਖ ਸਕਦੇ ਹੋ।
ਆਏ ਭਾ
ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਦੀ ਝੋਟੀ ਵੀਰ ਜੀ ਜਿੰਨੀ ਮਰਜ਼ੀ ਵੇਚ ਦਿੰਦੇ, ਹੁਣ ਬੱਚਾ ਮਰ ਗਿਆ।
ਹਾਂਜੀ ਹਾਂਜੀ, ਅੱਸੀ ਦੀ ਕੀ ਕਰਦੀ ਹੈ ਮਾਨਤਾ ਨਾ?
ਉਹ ਝੋਟੀ ਅੱਸੀ ਹਜ਼ਾਰ ਦੀ ਦੇ ਦੀ। ਹਾਂਜੀ, ਹਜ਼ਾਰ ਦੋ ਛੱਡਦੀ, ਘਾਟਾ ਬੜਾ ਪੈਣਾ, ਝੋਟੀ ਚੰਗੀ ਹੈ।
ਹੋਰ ਕਰਦੀ ਪਝੱਤਰ ਦੀ ਪੂਰੇ ਦੀ।
ਚਲੋ ਪਝੱਤਰ ਚ ਛੋੜ ਹੀ ਹੋਣੀ ਆ।
ਅੱਛਾ,
ਸੱਤਰ ਵਾਲਾ ਬਣਾ ਫੋਨ ਲਾਵੇ, ਬਹੱਤਰ ਵਾਲਾ ਬਣਾ ਨੂੰ ਫੋਨ ਲਾਵੇ।
ਚਲੋ ਫੋਨ ਤੇ ਲਾਵੇ ਕੋਈ ਵੀਰ, ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਬਾਕੀ ਨਹੀਂ ਵੀਰ ਜੀ, ਮੁੜ ਕੇ ਨਾ ਅੱਜ ਕੇ ਤੁਰ ਪੈਂਦੇ ਆ, ਤਾਂ ਕੀ ਬੱਚਾ ਮਰ ਗਿਆ ਅਸੀਂ ਚੋਲਾਂਗੇ ਸੂਆ, ਇਹਦਾ ਕੀ ਭਾਰ ਆ, ਨਵਾਂ ਡੰਗਰ ਆ। ਤੇ ਵਾਧੇ ਹੁੰਦੀ ਘਾਟੇ ਬੰਦੀ ਥੋੜੀ ਜਿਹੜੀ ਛੜਾ ਮਾਰਨ ਡਈ ਆ, ਜਾਂ ਕੋਈ ਟੀਕਾ ਲੈਣ ਡਈ ਜਾਂ ਕੋਈ ਪਹਾੜਾ ਲੈਣ ਡਈ, ਧਾਰ ਤੇ ਮਿਲਣ ਡਈ ਆ।
ਹਾਂਜੀ ਹਾਂਜੀ, ਸਹੀ ਗੱਲ ਆ।
ਸਗੋਂ ਦੋ ਕਿਲੋ ਦੋ ਕਿਲੋ ਦੁੱਧ ਬਚਿਆ ਬੱਚਾ ਜਿਹੜਾ ਪੀਂਦਾ ਸੀ, ਦੁੱਧ ਵੀ ਬਾਰਾਂ ਕਿਲੋ ਝੋਟੀ ਨੇ ਦੇਣਾ।
ਬਾਕੀ ਇਹ ਆ ਵੀ ਹਾਂਜੀ ਹਾਂਜੀ, ਬਾਕੀ ਕਈ ਵਾਰੀ ਕੁਦਰਤ ਦਾ ਪਤਾ ਨਹੀਂ ਹੁੰਦਾ, ਅਗਲੇ ਦੇ ਘਰੇ ਜਾ ਕੇ ਉੱਪਰ ਥੱਲੇ ਹੋ ਜੇ।
ਹਾਂਜੀ ਹਾਂਜੀ, ਮਰ ਜੇ ਫੇਰ।
ਤੇ ਇਹ ਆ ਵੀ ਚਲੋ ਹੁਣ ਉਸ ਹਿਸਾਬ ਨਾਲ ਫਿਰ ਫਰਕ ਪੈ ਗਿਆ ਵਾ।
ਹਾਂਜੀ, ਤੇ ਚਾਰੂ ਝੋਟੀ ਆ, ਬਾਕੀ ਜੋ ਮਰਜ਼ੀ ਪਾਓ।
ਆਹ ਤੋਕੜ ਗੱਭਣ ਜੇ।
ਇਹ ਵੀਰ ਜੀ ਤੋਹਫਾ ਹੀ ਆ।
ਅੱਛਾ।
ਇਹਨੂੰ ਆ ਸਤਾਈ ਤਰੀਕ ਤੋਂ ਨਵਾਂ ਮਹੀਨਾ ਲੱਗਣਾ ਜੀ।
ਅੱਛਾ।
ਹਾਂਜੀ, ਇਹ ਸ਼ਹਿਰ ਦੇ ਵਿੱਚੋਂ ਝੋਟੀ ਲਈ ਆ।
ਅੱਛਾ।
ਸ਼ਹਿਰ ਦੇ ਨਾ ਉਹਨਾਂ ਕੋਲ ਥਾਂ ਉਹਨਾਂ ਕੋਲ ਹੁੰਦਾ ਆ, ਜਿੰਨਾ ਕਿ ਤੁਹਾਨੂੰ ਪਤਾ ਡੰਗਰ ਬਾਝੀ ਯਾਰ, ਉਹਨਾਂ ਨੇ ਵੇਚ ਕੇ ਤੇ ਫੇਰ ਸੱਜਰ ਮਹੀਂ ਨੂੰ ਬੰਦਾ ਬੂੰਦਾ ਲੱਗੀਆਂ ਸੀ।
ਹਾਂਜੀ। ਹਾਂਜੀ। ਠੀਕ ਹੈ।
ਇਹਦੀ ਨਹੀਂ ਗਰੰਟੀ ਆ, ਸੋਲਾਂ ਕਿਲੋ ਸੱਜਰ ਦੁੱਧ ਦਿੰਦੀ ਆ।
ਅੱਛਾ।
ਜਿਹੜਾ ਵੀਰ ਲੈ ਜੇ, ਉਹਨਾਂ ਨਾਲ ਵਾਅਦਾ ਬੰਦਿਆਂ ਦੀ ਡੇਅਰੀ ਆ, ਉਹਨੇ ਸਵਾ ਲੱਖ ਦੀ ਜਿੱਦਾਂ ਤਿਆਰ ਹੋ ਜੂਗੀ ਨਾ, ਸਾਨੂੰ ਆਂਦਾ ਲੈ ਦੀ ਸਵਾ ਲੱਖ ਦੀ ਲੈ ਆਵਾਂਗੇ।
ਹਾਂਜੀ। ਹਾਂਜੀ। ਅੱਛਾ। ਅੱਛਾ।
ਸੋਲਾਂ ਕਿਲੋ ਦੁੱਧ ਦਿੰਦੀ ਹੈ ਸੱਜਰ।
ਠੀਕ ਹੈ ਜੀ।
ਹਾਂਜੀ, ਤੇ ਇੱਥੋਂ ਤੁਸੀਂ ਹਿਸਾਬ ਲਾ ਲਓ ਤਿੰਨ ਚਾਰ ਕਿਲੋ ਦੁੱਧ ਆ, ਤੇ ਨਵਾਂ ਮਹੀਨਾ ਸ਼ੁਰੂ ਹੋਣ ਵਾਲਾ ਸਤਾਈ ਤਰੀਕ ਤੋਂ।
ਹਾਂਜੀ। ਹੱਲੇ ਵੀ ਤਿੰਨ ਚਾਰ ਕਿਲੋ ਦੁੱਧ ਹੈਗਾ ਇਹਦੇ ਕੋਲ।
ਹਾਂ, ਤੇ ਦੱਸੋ ਸੱਜਰ ਨੇ ਕਿੰਨਾ ਦੁੱਧ ਦਿੱਤਾ ਹੋਊਗਾ।
ਆਹ ਥਣ ਦੇਖ ਸਕਦੇ।
ਤੇ ਬਾਕੀ ਵੇਖੋ ਨਾੜ ਨੂੜ ਕਿੱਡੀ ਮੋਟੀ ਲੱਗੀ ਆ।
ਬਾਕੀ ਚੰਗੀ ਮੋਟੀ ਮਿਲਕ ਵੇਨ ਲੱਗੀ ਆ ਗਾਵਾਂ ਵਾਂਗੂ। ਲੈ ਤੋਰ ਦੋ ਫਿਰ। ਇਹ ਆ ਵੀ ਥਣ ਵਧੀਆ ਇਹਨੇ ਪਾਸ ਕਰਾ ਦੇਣੀ ਆ, ਤੇ ਦੋ ਮਹੀਨੇ ਇਹਨੇ ਹੁਣ ਖੜਨੇ ਬਸ ਸੂਣ ਚ।
ਵੇਖੋ ਕਦੇ ਕੱਦ ਵਜਨ ਵੇਖੋ ਝੋਟੀ ਦਾ,
ਤੇ ਬਾਕੀ ਜਿੰਨੇ ਚਿਰ ਨੂੰ ਇਹਨੇ ਸੂਣਾ ਓਨੇ ਚਿਰ ਨੂੰ ਮੱਝਾਂ ਦਾ ਬਾਜ਼ਾਰ ਫੇਰ ਤੇਜ਼ ਹੋ ਜਾਣਾ ਵਾ। ਬਾਕੀ ਕੱਦ ਵਜਨ ਚ ਚੰਗੀ ਆ, ਬੇਲ ਦੀ ਚੰਗੀ ਆ, ਦੂਰ ਤੋਂ ਦੇਖ ਸਕਦੇ।
ਆਰੀ ਸ਼ਾਹ ਵੇਖੋ ਕੱਡੀ ਸ਼ਾਹੀ ਸ਼ੂਈ।
ਬਾਕੀ ਇਹ ਆ ਵੀ ਚਲੋ ਅਜੇ ਪੂਰੀ ਰੱਜੀ ਰੁੱਜੀ ਨਹੀਂ ਆ, ਕਈ ਵਾਰੀ ਪਸ਼ੂ ਨਵੀਂ ਜਗ੍ਹਾ ਤੇ ਆ ਕੇ ਦਿਲ ਨਹੀਂ ਲਾਉਂਦਾ।
ਅੜੇ ਆਈ ਆ ਘਰ ਜੋ ਜੋ ਡੰਗਰ ਲੈ ਜਾਂਦਾ ਪਤਾ ਉੱਪਰ ਆਉਂਦਾ, ਸਵੇਰੇ ਆਈ ਸਾਡੇ ਕੋਲ।
ਹਾਂਜੀ, ਉੱਧਰ ਆਪਾਂ ਸਰੀਰ ਪੱਖੋਂ ਵੇਖੀਏ ਤਾਂ ਚੰਗੀ ਆ।
ਬਾਕੀ ਸ਼ਾਹੀ ਸ਼ੂਈ ਵੇਖੋ ਕਿੱਡੀ ਚੰਗੀ ਆ।
ਨਾ ਦੇਖ ਸਕਦੇ ਹਵਾਨਾ ਥੱਲੇ ਢਿੱਲਾ ਵੱਟ ਜਿਹੜੇ ਕਾਫੀ ਆ। ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਦਾ ਕਦਾ ਆ ਸੱਠ ਹਜ਼ਾਰ ਦੀ ਤਾਂ ਉਦਾਂ ਹੀ ਆ, ਜਿੰਨਾ ਵਜਨ ਹੈ ਇਹਦਾ।
ਹਾਂਜੀ।
ਇਹ ਦੇ ਦਈਏ ਸੱਤਰ ਹਜ਼ਾਰ ਦੀ।
ਪੈਂਹਠ ਦੀ।
ਤਿਆਰ ਆ ਹੁਣ ਮਹੀਨਾ ਦੇ ਜੇ ਦੁੱਧ ਦੇਣਾ ਕਿ ਦਸ ਪੰਦਰਾਂ ਦਿਨ ਮਹੀਨਾ ਸਾਂਭਣੀ ਪੈਣੀ ਜੇ।
ਪੈਂਹਠ ਹਜ਼ਾਰ ਦੀ ਜੱਸ ਨੌ ਆ।
ਹਜ਼ਾਰ ਛੱਡ ਦਈਏ ਬੈਠ ਕੇ, ਬਾਹਠ ਹਜ਼ਾਰ ਦੀ ਦੇਣੀ ਆ।
ਅੱਛਾ, ਚੌਂਹਠ ਹਜ਼ਾਰ ਦੀ। ਅੱਛਾ, ਬਾਹਠ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਮੈਂ ਦੇਖ ਸਕਦੇ ਜੀ। ਬਾਕੀ ਇਹ ਆ ਵੀ ਜਿੱਦਣ ਤਿਆਰ ਹੋ ਗਈ ਡਬਲ ਕਰ ਦੂਗੀ।
ਡਬਲ ਵੀਰ ਜੀ ਲੈ ਲਵਾਂਗੇ ਸਵਾ ਲੱਖ ਦੀ।
ਅੱਛਾ।
ਉਹਨਾਂ ਵਾਦਾ ਬੰਦਿਆਂ ਨਹੀਂ ਲੈਣੀ ਹੈ, ਮਹੀਂ ਉਹਨਾਂ ਦੇ ਘਰ ਦੀ ਆ।
ਅੱਛਾ।
ਦੋ ਸੂਏ ਨਾਲ ਜਿਹੜੀ ਤੀਜੇ ਸੂਏ ਦੇ ਗਾਂ ਗੱਭਣਿਆ, ਉਹਨਾਂ ਨੇ ਸ਼ਹਿਰ 'ਚ ਬੰਨਣ ਨੂੰ ਥਾਂ ਨਹੀਂ ਸੀ।
ਹਾਂਜੀ ਹਾਂਜੀ।
ਉਹਨਾਂ ਕੋਲ ਹੋਰ ਮਹੀਂ ਸੀ, ਉਹ ਆਂਦੇ ਤੋਕੜ ਵਾਲਾ, ਮੈਂ ਤੋਕੜ ਨਹੀਂ ਮੈਂ ਲੈਂਦਾ, ਤੋਕੜ ਗੱਭਣ ਜਿਹੜੀ ਇਹ ਦੋ, ਇਹ ਤੇ ਬੜੇ ਧੱਕੇ ਨਾਲ ਲਈ, ਦੂਜੀ ਆਂਦੇ ਹੀ ਲੈ ਲਾ।
ਅੱਛਾ।
ਹਾਂਜੀ,
ਚਲੋ ਹੁਣ ਆ ਗੱਬਣ ਵੀ ਤੋਰ ਦੋ ਫਿਰ। ਇਹ ਕਿੰਨੇ ਕੁ ਦੁੱਧ ਵਾਲੀ ਜੇ ਮੱਝ?
ਇਹ ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਚ ਵਾਜੂਗੀ।
ਲਿਆਓ ਫਿਰ।
ਵੇਖੋ ਕੱਦ ਵਜਨ ਤੇ ਦੋਵੇਂ ਅੱਖਾਂ ਬਿੱਲੀਆਂ,
ਸਿੱਧੀ ਆਉਂਦੀ।
ਬਿੱਲੀਆਂ ਅੱਖਾਂ, ਮਨਕੀ ਅੱਖਾਂ ਲਈ ਆ ਜਿਹੜੀ ਇਹ ਮੱਝ, ਦੋਵੇਂ ਅੱਖਾਂ ਬਿੱਲੀ।
ਦੁੱਧ ਵੀ ਇਹ ਬੜਾ ਦਿੰਦੀਆਂ ਹੁੰਦੀਆਂ।
ਬਾਕੀ ਸਾਰੀ ਕਾਲੀ ਆ। ਤੇ ਜੇ ਥੱਲਿਓਂ ਭਰਨੀ ਆ, ਭਾਰੇ ਪੱਲੇ ਦੀ ਉਤਰਾ ਮੱਝ ਵੀ।
ਪੰਜ ਚਾਰ ਦਿਨ ਲੈ ਜੂਗੀ, ਲੈ ਆ।
ਲੈ ਆ, ਥੱਲਿਓਂ ਚੰਗੀ ਭਰੂਗੀ।
ਬੜੀ ਬਣੂਗੀ ਗਾਂ ਨੂੰ, ਵੇਖੋ ਲਿਆ ਵਾਲਾ ਕਿੱਦਾਂ।
ਹਾਂਜੀ, ਮਸਾ ਲੰਬੀ ਬਣ ਜੇ।
ਤੇ ਥਣ ਇਹਦੇ ਦੇਖ ਸਕਦੇ ਜੇ, ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਹਵਾਨਾ ਇਹਨੇ ਪਛਾਣ ਵੀ ਤਿਆਰ ਕਰਨਾ ਵਾ।
ਤੇ ਬਾਕੀ ਵੇਖੋ ਇਧਰੋਂ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਤੇ ਬਿਆਸੀ ਹਜ਼ਾਰ ਦੇ।
ਅੱਛਾ, ਦੋ ਛੱਡ ਦੀ ਹੋਰ।
ਹਾਂਜੀ, ਅੱਸੀ ਹਜ਼ਾਰ ਦੀ ਦੇ ਦਈਏ, ਤਿੰਨ ਹੀ ਛੱਡ ਦਈਏ।
ਅੱਛਾ, ਸਤੱਤਰ ਦੀ ਕਰ ਦਿਓ ਆਪ ਹੀ।
ਹਾਂਜੀ, ਹੋਰ ਕਰਾਉਣੀ ਜੇ ਛੋੜ? ਪਝੱਤਰ ਦੀ ਦੇ ਦਈਏ, ਹਜ਼ਾਰ ਹੋਰ ਛੋੜ, ਚੁਹੱਤਰ ਹਜ਼ਾਰ ਦੀ, ਚੁਹੱਤਰ ਦੀ।
ਅੱਛਾ, ਪੂਰੇ ਪਝੱਤਰ ਦੀ, ਚੁਹੱਤਰ ਦੀ। ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆਹ ਪੰਜ ਪਸ਼ੂ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।